ਸ਼ੁਕਰਾਨਾ, ਹਰ ਮਿਲੀ ਹੋਈ ਚੀਜ਼ ਦਾ ਸ਼ੁਕਰਾਨਾ ਦਿਨ ਵਿੱਚ 100 ਵਾਰ ਕਰ। ਕੋਈ ਨਿਸ਼ਾਨੀ ਗਲ ਪਾ ਕੇ ਰੱਖਿਆ ਕਰ ਹੱਥ 'ਚ, ਤੈਨੂੰ ਚੇਤਾ ਰਵੇ। ਇੱਥੇ ਕੋਈ ਟੈਟੂ ਛਪਵਾ ਲੈ, ਉਹਦੇ ਤੇ ਲਿਖ ਲੈ ਸ਼ੁਕਰਾਨਾ। ਤੈਨੂੰ ਜਦੋਂ ਹੱਥ ਚੇਤਾ ਆਵੇ, ਸ਼ੁਕਰਾਨਾ ਯਾਦ ਆਵੇ, ਫਿਰ ਕਰਿਆ ਕਰ ਸ਼ੁਕਰਾਨਾ। ਹਰ ਚੀਜ਼ ਦਾ ਸ਼ੁਕਰਾਨਾ, ਸਾਹ ਦਾ ਸ਼ੁਕਰਾਨਾ, ਸਰੀਰ ਦਾ ਸ਼ੁਕਰਾਨਾ, ਲੱਤ ਪੈਰ ਤੁਰਦੀਆਂ ਸ਼ੁਕਰਾਨਾ, ਓਏ ਦਿਲ ਧੜਕਦਾ ਸ਼ੁਕਰਾਨਾ, ਸਾਹ ਚੱਲਦੇ ਨੇ ਸ਼ੁਕਰਾਨਾ। ਵੈਂਟੀਲੇਟਰ ਤੇ ਪਏ ਨੇ, ਉਹਨਾਂ ਨੂੰ ਪੁੱਛੋ ਸਾਹ ਦੀ ਕੀਮਤ ਕੀ ਹੁੰਦੀ। ਮਿਲੀ ਹੋਈ ਚਾਦਰ ਜਿਹਦੇ ਤੇ ਪੈਂਦੇ ਆ, ਉਹ ਜਿਹੜਾ ਗੱਦਾ, ਜਿਹੜਾ ਮੰਜਾ, ਜਿਹੜਾ ਕੂਲਰ, ਜਿਹੜਾ ਏਸੀ, ਜਿਹੜਾ ਪੱਖਾ, ਜਿਹੜਾ ਕਮਰਾ, ਜਿਹੜਾ ਬਾਥਰੂਮ, ਤੇਰੀ ਨਿੱਕੀ ਜਿਹੀ ਚੱਪਲ, ਹਰ ਚੀਜ਼ ਲਈ ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ ਲਿਸਟ ਬਣਾਇਆ ਕਰੋ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ, ਜੇ ਤੂੰ ਇਹ ਮੰਨ ਲਵੇਂ, ਦਿਨ 'ਚ 10 ਵਾਰੀ ਸਾਰੀਆਂ ਚੀਜ਼ਾਂ ਜੋ ਤੇਰੇ ਆਲੇ ਦੁਆਲੇ ਹੋਣ, ਉਹਨਾਂ ਨੂੰ ਗਿਣੇ ਤੇ ਸ਼ੁਕਰਾਨਾ, ਇਹਦੇ ਲਈ ਸ਼ੁਕਰਾਨਾ, ਇਹਦੇ ਲਈ ਸ਼ੁਕਰਾਨਾ, ਇਹਦੇ ਲਈ। ਮੈਂ ਕਹਿੰਦਾ ਤੂੰ ਖੁਸ਼ ਹੋ ਜਾਣਾ, ਉਹ ਇੰਨਾ ਖੁਸ਼ ਹੈ।